ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਭਾਰਤ ਪਾਕ ਸਰਹੱਦ ਦੀ ਸਾਦਕੀ ਚੌਂਕ ਤੇ ਲਹਿਰਾਇਆ 200 ਫੁੱਟ ਉੱਚਾ ਤਿਰੰਗਾ ਝੰਡਾ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ 200 ਫੁੱਟ ਉੱਚਾ ਲੱਗਣ ਵਾਲਾ ਤਿਰੰਗਾ ਝੰਡਾ ਲੈ ਕੇ ਸਾਦਕੀ ਚੌਂਕ ਪਹੁੰਚੇ ਹਨ। ਉਹਨਾਂ ਨੇ ਪਹਿਲਾਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਇਤਿਹਾਸਿਕ ਘੰਟਾ ਘਰ ਚੌਂਕ ਤੱਕ ਤਿਰੰਗਾ ਯਾਤਰਾ ਕੱਢੀ, ਜਿਸ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਅਤੇ ਐਸਐਸਪੀ ਗੁਰਮੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕਾਂ ਨੇ ਭਾਰੀ ਉਤਸ਼ਾਹ ਨਾਲ ਹਿੱਸਾ ਲਿਆ। ਇਸ ਤੋਂ ਬਾਅਦ ਗੱਡੀਆਂ ਦੇ ਵੱਡੇ ਕਾਫਲੇ ਨਾਲ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਤਿਰੰਗੇ ਝੰਡੇ ਨੂੰ ਲੈ ਕੇ ਸਾਦਕੀ ਚੌਂਕ ਤੇ ਪਹੁੰਚੇ। ਤਿਰੰਗੇ ਝੰਡੇ ਨੂੰ ਫੌਜ ਦੀ ਖੁੱਲ੍ਹੀ ਗੱਡੀ ਵਿੱਚ ਸਤਿਕਾਰ ਨਾਲ ਸਜਾਇਆ ਗਿਆ ਸੀ। ਇਸ ਗੱਡੀ ਤੇ ਥਾਂ-ਥਾਂ ਤੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਨੇ ਕਿਹਾ ਕਿ ਬੀਐਸਐਫ ਵੱਲੋਂ ਮੰਗ ਰੱਖੀ ਗਈ ਸੀ ਕਿ ਇੱਥੇ ਉੱਚਾ ਝੰਡਾ ਲਗਾਇਆ ਜਾਵੇ, ਕਿਉਂਕਿ ਪਾਕਿਸਤਾਨ ਦਾ ਝੰਡਾ ਪਹਿਲਾਂ ਸਾਡੇ ਝੰਡੇ ਤੋਂ ਉੱਚਾ ਸੀ, ਜਿਸ ਨੂੰ ਪ੍ਰਵਾਨ ਕਰਦਿਆਂ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਅਤੇ ਇੱਥੇ 200 ਫੁੱਟ ਉੱਚਾ ਭਾਰਤ ਦਾ ਕੌਮੀ ਤਿਰੰਗਾ ਝੰਡਾ ਲਹਿਰਾਉਣ ਦਾ ਫੈਸਲਾ ਕੀਤਾ। ਇਸ ਦੌਰਾਨ ਉਹਨਾਂ ਨੇ ਇਹ ਝੰਡਾ ਲਿਜਾ ਕੇ ਬੀਐਸਐਫ ਦੇ ਅਧਿਕਾਰੀਆਂ ਨੂੰ ਸਤਿਕਾਰ ਸਹਿਤ ਸੌਂਪਿਆ। ਬੀਐਸਐਫ ਵੱਲੋਂ ਇਸ ਝੰਡੇ ਨੂੰ ਗਾਰਡ ਆਫ ਆਨਰ ਪੇਸ਼ ਕੀਤਾ ਗਿਆ ਅਤੇ ਹੁਣ ਇਹ ਤਿਰੰਗਾ ਝੰਡਾ ਕੌਮਾਂਤਰੀ ਸਰਹੱਦ ਤੇ ਪਾਕਿਸਤਾਨ ਦੇ ਝੰਡੇ ਤੋਂ ਵੀ ਉੱਚਾ ਲਹਿਰਾਏਗਾ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਨੇ ਕਿਹਾ।
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਜੋ ਸਾਡੇ ਦੇਸ਼ ਦਾ ਕੌਮੀ ਤਿਰੰਗਾ ਝੰਡਾ ਜੋ ਅਸੀਂ ਆਪਣੇ ਬਾਰਡਰ ਤੇ 200 ਫੁੱਟ ਉੱਚਾ ਲਹਿਰਾਉਣ ਜਾ ਰਹੇ ਹਾਂ। ਪਹਿਲਾਂ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦਾ ਝੰਡਾ ਜਿਹੜਾ ਤਕਰੀਬਨ 160 ਫੁੱਟ ਤੋਂ ਜਿਹੜਾ ਉੱਚਾ ਸੀਗਾ, ਤੇ ਸਾਡੇ ਲੋਕਾਂ ਦੀ, ਸਾਡੀ ਫੌਜ ਦੀ, ਸਾਡੇ ਅਫਸਰ ਸਾਹਿਬਾਨਾਂ ਦੀ, ਸਾਰੇ ਫਾਜ਼ਿਲਕਾ ਵਾਸੀਆਂ ਦੀ ਡਿਮਾਂਡ ਸੀ ਕਿ ਸਾਡੇ ਦੇਸ਼ ਦਾ ਜਿਹੜਾ ਕੌਮੀ ਝੰਡਾ, ਤਿਰੰਗਾ ਝੰਡਾ, ਇਹਨੂੰ ਪਾਕਿਸਤਾਨ ਦੇ ਝੰਡੇ ਤੋਂ ਉੱਚਾ ਲਵਾਇਆ ਜਾਵੇ। ਤਾਂ ਅੱਜ ਅਸੀਂ 200 ਫੁੱਟ ਉੱਚਾ ਸਾਡਾ ਤਿਰੰਗਾ ਕੌਮੀ ਝੰਡਾ ਫਾਜ਼ਿਲਕਾ ਜਿਹੜਾ ਸਾਡਾ ਸਾਦਕੀ ਬਾਰਡਰ ਹੈ, ਉੱਥੇ ਅਸੀਂ ਲੈ ਕੇ ਜਾ ਰਹੇ ਹਾਂ ਫਾਜ਼ਿਲਕਾ ਤੋਂ, ਔਰ ਅਸੀਂ ਕੱਲ੍ਹ 15 ਅਗਸਤ ਨੂੰ ਇਹ ਝੰਡਾ ਉੱਥੇ ਲਹਿਰਾਵਾਂਗੇ। ਔਰ ਸਾਡੇ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਸੀ, ਦੇਸ਼ ਪ੍ਰੇਮ ਸੀ, ਉਹਨੂੰ ਵੇਖਦੇ ਹੋਏ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ।
ਇਹ ਕਿੰਨਾ ਖਰਚ ਆਇਆ ਜੀ, ਕਿੰਨੇ ਟਾਈਮ ਵਿੱਚ ਇਹ ਤਿਆਰ ਹੋਇਆ ਜੀ?
ਤਕਰੀਬਨ ਹੁਣ ਤੱਕ 75 ਲੱਖ ਰੁਪਏ ਲੱਗ ਚੁੱਕੇ ਨੇ ਔਰ ਇਹ ਜਿਹੜਾ ਝੰਡਾ ਹੈ, ਤਕਰੀਬਨ ਇਹਨੂੰ 6 ਮਹੀਨੇ ਦਾ ਸਮਾਂ ਹੋ ਗਿਆ ਹੈ ਜਿਹੜਾ ਇਹਦਾ ਕੰਮ ਚੱਲ ਰਿਹਾ ਸੀ, ਇਹਦਾ ਕੰਮ ਹੁਣ ਕੰਪਲੀਟ ਹੋ ਚੁੱਕਿਆ ਹੈ। ਅੱਜ ਅਸੀਂ ਜਿਹੜਾ ਸਾਡਾ ਕੌਮੀ ਝੰਡਾ ਹੈ, ਉਹਦੀ ਜਿਹੜੀ 40 ਬਾਈ 60 ਫੁੱਟ ਜਿਹੜਾ ਲੰਮਾ ਹੈ, ਸਾਰਾ ਵੱਡਾ ਜਿਹੜਾ ਝੰਡਾ ਹੈ ਸਾਡਾ, ਇਹਨੂੰ ਅਸੀਂ ਫਾਜ਼ਿਲਕਾ ਤੋਂ ਬਾਰਡਰ ਤੱਕ ਲੈ ਕੇ ਜਾ ਰਹੇ ਹਾਂ। ਸਾਡੇ ਫੌਜ ਦੇ ਜਵਾਨ, ਸਾਡੇ ਫਾਜ਼ਿਲਕਾ ਵਾਸੀ ਸਾਰਿਆਂ ਨੂੰ ਸਲੂਟ ਕਰਦੇ ਹਾਂ ਜਿਹੜੇ ਅੱਜ ਇੱਥੇ ਇਸ ਸਰਹੱਦੀ ਤਿਰੰਗਾ ਯਾਤਰਾ ਫਾਜ਼ਿਲਕਾ ਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਸਾਰੇ ਹੁਣ ਰਲ ਮਿਲ ਕੇ, ਕਿਉਂਕਿ ਸਾਡਾ ਇੱਕ ਮੋਟਿਵ ਸੀ ਕਿ ਅਸੀਂ ਜਿਹੜਾ ਸਾਡੇ ਫਾਜ਼ਿਲਕਾ ਦੇ ਲੋਕ ਨੇ, ਉਹਨਾਂ ਦਾ ਵੀ ਯੋਗਦਾਨ ਪਾਈਏ ਇਸ ਜਿਹੜਾ ਝੰਡਾ ਲੱਗ ਰਿਹਾ ਆਪਣੇ ਬਾਰਡਰ ਤੇ, ਕਿਉਂਕਿ ਲੋਕਾਂ ਦੀ ਡਿਮਾਂਡ ਸੀ, ਲੋਕਾਂ ਦੀ ਡਿਮਾਂਡ ਅਸੀਂ ਪੂਰੀ ਕਰ ਰਹੇ ਹਾਂ। ਇਸ ਲਈ ਅਸੀਂ ਫਾਜ਼ਿਲਕਾ ਤੋਂ ਇਹ ਝੰਡਾ, ਸਾਡਾ ਕੌਮੀ ਝੰਡਾ ਜਿਹੜਾ ਅਸੀਂ ਬਾਰਡਰ ਤੱਕ ਲੈ ਕੇ ਜਾ ਰਹੇ ਹਾਂ।
ਐਮਐਲਏ ਸਾਹਿਬ, ਕਿੰਨੀ ਦੂਰੀ ਤੱਕ ਜਿਹੜਾ ਇਹਨੂੰ ਦੇਖਿਆ ਜਾ ਸਕੇਗਾ ਜੀ?
ਦੇਖੋ, ਇਹ ਬਹੁਤ ਹੀ ਕਿਲੋਮੀਟਰ ਦੂਰ ਜਿਹੜਾ ਸਾਡਾ ਝੰਡਾ, ਚਾਹੇ ਤੁਸੀਂ ਫਾਜ਼ਿਲਕਾ ਵਾਲੀ ਸਾਈਡ ਲੈ ਲਓ, ਚਾਹੇ ਪਾਕਿਸਤਾਨ ਵਾਲੀ, ਸਾਰਿਆਂ ਨੂੰ ਜਿਹੜਾ ਝੰਡਾ ਸਾਡਾ ਦੇਸ਼ ਦਾ ਤਿਰੰਗਾ ਝੰਡਾ ਲਹਿਰਾਉਂਦਾ ਦਿਖੇਗਾ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.